ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਫੇਰ ਹੋ ਗਏ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਦੇ ਉੱਤੇ ਦੋਸਤੋ ਫੇਰ ਆਪਾਂ ਇੱਕ ਨਵੇਂ ਕੰਮ ਦੇ ਉੱਤੇ ਪਹੁੰਚ ਗਏ, ਜਿਹਦੇ ਉੱਤੇ ਦੋਸਤੋ ਸਰੀਆ ਬੰਨ ਚੁੱਕਿਆ। ਆਪਾਂ ਪਾਵਾਂਗੇ ਲੈਂਟਰ ਦੇ ਦੋਸਤੋ ਪਾਈਪ। ਹਾਂਜੀ ਦੋਸਤੋ, ਸਾਡੇ ਚੈਨਲ ਗੁਰਦਿੱਤ ਭੈਣੀ ਵਾਲੇ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਦੋਸਤੋ ਆਪਾਂ ਜਿਹੜੇ ਫੈਨ ਬਾਕਸ ਕੰਸੀਲਡ ਆ ਦੋਸਤੋ ਲੈ ਕੇ ਆਏ ਹਾਂ, ਉਹਨਾਂ ਨੂੰ ਬੋਰੀ ਚੋਂ ਕੱਢਾਂਗੇ ਅਤੇ ਉਹਦੇ ਬਾਅਦ ਦੋਸਤੋ ਇਹਨਾਂ ਸਭ ਨੂੰ ਆਪਾਂ ਲੈਂਟਰ ਵਾਲੀ ਟੇਪ ਦੇ ਨਾਲ ਦੋਸਤੋ ਚੰਗੀ ਤਰ੍ਹਾਂ ਕਵਰ ਕਰਾਂਗੇ, ਕਿਉਂਕਿ ਦੋਸਤੋ ਆਪਾਂ ਪਹਿਲਾਂ ਤੋਂ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਟੇਪ ਨਾਲ ਦੋਸਤੋ ਕਵਰ ਕਰਦੇ ਹਾਂ। ਕਵਰ ਕਰਨ ਦੇ ਬਾਅਦ ਦੋਸਤੋ ਇਹਨਾਂ ਦੇ ਵਿੱਚ ਲੈਂਟਰ ਪੈਣ ਵੇਲੇ ਨਾ ਤਾਂ ਕੋਈ ਬਜਰੀ ਨਾ ਸੀਮੈਂਟ ਦੋਸਤੋ ਇਹਨਾਂ ਦੇ ਵਿੱਚ ਜਾਂਦਾ ਹੈ ਤੇ ਢੂਲਾ ਖੁੱਲ੍ਹਣ ਦੇ ਬਾਅਦ ਦੋਸਤੋ ਥੱਲੋਂ ਹੇਠਾਂ ਤੋਂ ਦੋਸਤੋ ਲੈਂਟਰ ਪੂਰਾ ਬਿਲਕੁਲ ਸਾਫ਼ ਤੇ ਓਕੇ ਨਿਕਲਦਾ ਹੈ ਦੋਸਤੋ, ਅਤੇ ਆਪਾਂ ਨੂੰ ਕੋਈ ਦੋਸਤੋ ਇਹਨਾਂ ਨੂੰ ਕੱਢਣ ਵਿੱਚ ਕੋਈ ਪਰੇਸ਼ਾਨੀ ਵੀ ਨਹੀਂ ਆਉਂਦੀ ਦੋਸਤੋ। ਇਸ ਲਈ ਪੂਰੀ ਵੀਡੀਓ ਦੇਖਣ ਲਈ ਦੋਸਤੋ ਚੈਨਲ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਦੋਸਤੋ ਫੇਰ ਇੱਕ ਵਾਰ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਹੁਣ ਆਪਾਂ ਦੋਸਤੋ ਇੱਕ ਇੱਕ ਕਰਕੇ ਸਾਰੇ ਕਮਰੇ ਦੇ ਸੈਂਟਰ ਕੱਢਣ ਦੇ ਬਾਅਦ ਦੋਸਤੋ ਸਾਰੇ ਡਾਊਨ ਪੁਆਇੰਟ ਦੋਸਤੋ ਜਿਹੜੇ ਪਾਈਪ ਪੈਂਦੇ ਹਨ ਉਹਨਾਂ ਦੇ ਪੁਆਇੰਟ ਬਣਾਵਾਂਗੇ ਦੋਸਤੋ। ਉਸ ਦੇ ਬਾਅਦ ਦੋਸਤੋ ਇਹਨਾਂ ਨੂੰ ਇੱਕ ਇੱਕ ਰੂਮ ਨੂੰ ਦੋਸਤੋ ਆਪਾਂ ਆਪਣੇ ਸਹੂਲਤ ਦੇ ਹਿਸਾਬ ਨਾਲ ਇੱਕ ਦੂਜੇ ਰੂਮ ਨਾਲ ਜੋੜਨ ਉਪਰੰਤ ਦੋਸਤੋ ਮੇਨ ਡੀਵੀ ਤੱਕ ਪਾਈਪ ਪਾਵਾਂਗੇ। ਬਾਕੀ ਉਹ ਤੁਸੀਂ ਦੋਸਤੋ ਅੱਗੇ ਵੀਡੀਓ ਦੇ ਵਿੱਚ ਦੇਖੋਗੇ। ਤੇ ਸਾਡੀ ਵੀਡੀਓ ਦੋਸਤੋ ਕਿਸ ਤਰ੍ਹਾਂ ਲੱਗ ਰਹੀ ਹੈ ਤੁਸੀਂ ਕਮੈਂਟ ਕਰਕੇ ਦੋਸਤੋ ਦੱਸਿਓ ਅਤੇ ਸਾਡੇ ਚੈਨਲ ਨੂੰ ਦੋਸਤੋ ਫੇਰ ਇੱਕ ਵਾਰੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਸੀਂ ਆਪਦੇ ਕੰਮ ਦੀਆਂ ਦੋਸਤੋ ਇਸ ਤਰ੍ਹਾਂ ਵੀਡੀਓ Blog ਬਣਾਉਂਦੇ ਰਹਿੰਦੇ ਹਾਂ, ਜਿਹੜੇ ਕਿ ਤੁਹਾਨੂੰ ਦੋਸਤੋ ਚੰਗੇ ਵੀ ਲੱਗ ਰਹੇ ਹਨ। ਇਸੇ ਲਈ ਦੋਸਤੋ ਆਪਾਂ ਪਾਈਪ ਪਾਉਣ ਦੇ ਬਾਅਦ ਦੋਸਤੋ ਹੁਣ ਜਿਹੜੇ ਆਪਾਂ ਨੇ ਦੋਸਤੋ ਉੱਪਰ ਵਾਲੇ ਬਾਥਰੂਮ ਦੇ ਪਲੰਬਿੰਗ ਦੇ ਦੋਸਤੋ ਜਿਹੜੇ ਸੀਵਰੇਜ ਵਾਲੇ ਪਾਈਪ ਹਨ ਉਹ ਵੀ ਜਿੱਥੇ ਪੁਆਇੰਟ ਬਣਦੇ ਸੀ ਦੋਸਤੋ ਉੱਥੇ ਬਣਾ ਦਿੱਤੇ ਹਨ ਅਤੇ ਉਹਨਾਂ ਦੇ ਜਿਹੜੇ ਦੋਸਤੋ ਐਲਬੋ ਹਨ ਉਹਨਾਂ ਦੇ ਉੱਪਰ ਚੰਗੀ ਤਰ੍ਹਾਂ ਦੋਸਤੋ ਲੈਂਟਰ ਵਾਲੀ ਟੇਪ ਲਗਾ ਕੇ ਇਹਨਾਂ ਦੇ ਮੂੰਹ ਦੋਸਤੋ ਆਪਾਂ ਬੰਦ ਕਰਾਂਗੇ, ਤਾਂ ਜੋ ਇਹਨਾਂ ਦੇ ਵਿੱਚ ਵੀ ਦੋਸਤੋ RCC slab ਪਾਉਣ ਵੇਲੇ ਦੋਸਤੋ ਇਹਨਾਂ ਦੇ ਵਿੱਚ ਕੋਈ ਬਜਰੀ ਜਾਵੇ ਨਾ। ਬਾਕੀ ਦੋਸਤੋ ਆਪਾਂ ਪੂਰਾ ਲੈਂਟਰ ਪੈਣ ਤੱਕ ਲੈਂਟਰ ਦੇ ਉੱਤੇ ਰਹਿੰਦੇ ਹਾਂ ਦੋਸਤੋ, ਕਿਉਂਕਿ ਦੋਸਤੋ ਅੱਜ ਇੱਕ ਦਿਨ ਲਾਉਣ ਦੇ ਕਾਰਨ ਬਾਅਦ ਦੇ ਵਿੱਚ ਦੋਸਤੋ ਆਪਾਂ ਨੂੰ ਨਹੀਂ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਦੋਸਤੋ ਆਪਾਂ ਪਾਈਪਾਂ ਦੇ ਮੂੰਹ ਚੰਗੀ ਤਰ੍ਹਾਂ ਦੋਸਤੋ ਬੰਦ ਕਰ ਦੇਵਾਂਗੇ, ਤਾਂ ਜੋ ਆਪਾਂ ਨੂੰ ਬਾਅਦ 'ਚ ਕੋਈ ਦੋਸਤੋ ਪਰੇਸ਼ਾਨੀ ਨਾ ਆਵੇ। ਤੁਹਾਨੂੰ ਦੋਸਤੋ ਸਾਡੀ ਵੀਡੀਓ ਕਿਸ ਤਰ੍ਹਾਂ ਲੱਗ ਰਹੀ ਹੈ, ਕਮੈਂਟ ਕਰਕੇ ਦੋਸਤੋ ਦੱਸਿਓ। ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੀ ਲਾਈਕ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰਿਓ। ਇਹਨਾਂ ਤਿੰਨਾਂ ਨੂੰ ਪਾਈਪਾਂ ਨੂੰ ਦੋਸਤੋ ਇੱਕ ਇੱਕ ਕਰਕੇ ਆਪਾਂ ਇਹਨਾਂ ਦੇ ਮੂੰਹ ਚੰਗੀ ਤਰ੍ਹਾਂ ਟੇਪ ਨਾਲ ਬੰਦ ਕਰ ਦਿੱਤੇ। ਪੂਰੀ ਵੀਡੀਓ ਦੇਖਣ ਲਈ ਦੋਸਤੋ ਚੈਨਲ ਨਾਲ ਬਣੇ ਰਹੋ। ਅਤੇ ਇੱਕ ਵਾਰ ਫੇਰ ਦੋਸਤੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਦੋਸਤੋ ਲਾਈਕ ਕਰੋ। ਬਾਕੀ ਦੋਸਤੋ ਇਹਦੇ ਬਾਅਦ ਜਿਹੜੇ ਆਪਣੇ ਪਾਈਪਾਂ ਦੇ ਐਕਸਟਰਾ ਐਂਡ ਰਹਿ ਜਾਂਦੇ ਆ ਦੋਸਤੋ, ਉਹਨਾਂ ਨੂੰ ਵੀ ਆਪਾਂ ਨੇ ਟੇਪ ਲਵਾ ਕੇ ਚੰਗੀ ਤਰ੍ਹਾਂ ਦੋਸਤੋ ਬੰਦ ਕਰ ਦਿੱਤਾ ਹੈ। ਅਤੇ ਜਿਹੜੀ ਆਪਣੀ ਇਲੈਕਟ੍ਰੀਕਲ ਤੇ ਪਲੰਬਿੰਗ ਦੇ ਦੋਸਤੋ ਸੀਵਰੇਜ ਦੇ ਪਾਈਪ ਆਪਾਂ ਦੋਸਤੋ ਪਾਉਣੇ ਸੀ, ਉਹ ਵੀ ਆਪਾਂ ਸਭ ਪਾ ਕੇ ਆਪਣੇ ਵੱਲੋਂ ਦੋਸਤੋ ਲੈਂਟਰ ਦੀ ਤਿਆਰੀ ਕਰ ਦਿੱਤੀ ਹੈ। ਇੱਕ ਵਾਰੀ ਫੇਰ ਦੋਸਤੋ ਇਹ ਆਪਾਂ ਆਪਣੇ ਫਸਟ ਫਲੋਰ ਦੇ ਦੋਸਤੋ ਬਾਥਰੂਮ ਦੇ ਅਤੇ ਰੇਨ ਵਾਟਰ ਦੇ ਪਾਈਪ ਦੋਸਤੋ ਪਾ ਕੇ ਇਹਨਾਂ ਦੇ ਉੱਪਰ ਵੀ PVC ਜਾਲੀ ਦੋਸਤੋ ਲਪੇਟ ਦਿੱਤੀ ਹੈ। ਬਾਕੀ ਦੋਸਤੋ ਸਾਰੇ ਫੈਨ ਬਾਕਸਾਂ ਨੂੰ ਚੰਗੀ ਤਰ੍ਹਾਂ ਸਰੀਏ ਨਾਲ ਦੋਸਤੋ ਟਾਈਟ ਕਰ ਦਿੱਤਾ ਹੈ, ਤਾਂ ਜੋ ਆਪਾਂ ਨੂੰ ਬਾਅਦ 'ਚ ਕੋਈ ਪਰੇਸ਼ਾਨੀ ਨਾ ਆਵੇ।
ਇਹ ਦੇਖੋ ਦੋਸਤੋ, ਸਾਰਾ ਆਪਣਾ ਇਲੈਕਟ੍ਰੀਕਲ ਦਾ ਕੰਮ ਆਪਣਾ ਦੋਸਤੋ ਤਿਆਰ ਹੈ। ਅਤੇ ਦੋਸਤੋ, ਇਹਦੇ ਬਾਅਦ ਫਾਈਨਲ ਲੈਂਟਰ ਪੈਣ ਦੇ ਬਾਅਦ ਆਪਣਾ ਕੰਮ ਦੋਸਤੋ ਖਤਮ ਹੋਇਆ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ।
ਮਸ਼ੀਨ ਲਾਉਣਗੇ ਇੱਥੇ, ਪੈਸੇ ਲਾ ਦੇਣਗੇ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਵੀਡੀਓ ਨੂੰ ਦੋਸਤੋ ਸ਼ੇਅਰ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਦੋਸਤੋ ਆਪਣੇ ਕੰਮ ਦੇ ਰਿਲੇਟਡ ਵੀਡੀਓ ਬਣਾ ਕੇ ਪਾਉਂਦੇ ਰਹਿੰਦੇ ਹਾਂ।
ਇਹਦਾ ਤਾਂ ਕੋਈ ਫਾਇਦਾ ਵੀ ਨਹੀਂ। ਇਹਦਾ ਮਸ਼ੀਨ ਲਾਉਣਗੇ, ਦੁਬਾਰੇ ਫੇਰ ਚੱਕ ਦੇਣਗੇ ਇੱਥੋਂ।
ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ।